ਸਬ ਡਿਵੀਜ਼ਨ ਕਸਬਾ ਭਲੱਥ ਵਿਖੇ ਭਗਵਾਨ ਵਾਲਮੀਕਿ ਮੰਦਿਰ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪੁੱਜੇ ਮਾਸਟਰ ਵੀਰ ਸਿੰਘ ਸਿੱਧੂ ਨੇ ਬੋਲਦਿਆਂ ਕਿਹਾ ਕਿ ਲੋੜ ਹੈ ਨਸ਼ਿਆਂ ਤੋਂ ਰਹਿਤ ਹੋ ਕੇ ਸਾਡੇ ਨੌਜਵਾਨ ਵਰਗ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਦਰਸਾਏ ਮਾਰਗ ਤੇ ਚੱਲਣ ਦੀ ਤੇ ਉਹਨਾਂ ਦੀ ਵਿਚਾਰਧਾਰਾ ਨਾਲ ਜੁੜਨ ਦੀ। ਉਹਨਾਂ ਇਕੱਤਰ ਹੋਇਆ ਸੰਗਤਾਂ ਨੂੰ ਅਪੀਲ ਹੋਏ ਕਰਦੇ ਹੋਏ ਕਿਹਾ ਕਿ ਬੱਚਿਆਂ ਨੂੰ ਖੇਡਾਂ ਵੱਲ ਤੇ ਪੜ੍ਹਨ ਵੱਲ ਪ੍ਰੇਰਿਤ ਕਰਕੇ ਬਾਬਾ ਸਾਹਿਬ ਦੇ ਦਰਸਾਏ ਮਾਰਗ ਤੋਂ ਜਾਣੂ ਕਰਵਾਇਆ ਜਾਵੇਗਾ। ਇਸ ਮੌਕੇ ਭੋਲਾ ਸਿੰਘ ਸਿੱਧੂ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਾਡਾ ਸਮਾਜ ਥੋੜ੍ਹੇ ਜਿਹੇ ਲਾਲਚ ਵੱਸ ਹੋ ਕੇ ਆਪਣਾ ਜ਼ਮੀਰ ਨਾ ਵੇਚੇ, ਸਗੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਫਿਲਾਸਫੀ ਤੇ ਵਿਚਾਰਧਾਰਾ ਤੋਂ ਜਾਣੂ ਹੋ ਕੇ ਉਹਨਾਂ ਦੇ ਸੰਘਰਸ਼ਮਈ ਜੀਵਨ ਤੋਂ ਸੇਧ ਪ੍ਰਾਪਤ ਕਰਨੀ ਚਾਹੀਦੀ ਹੈ। ਇਸ ਮੌਕੇ ਭਗਵਾਨ ਵਾਲਮੀਕਿ ਮੰਦਰ ਕਮੇਟੀ ਦੇ ਸੰਚਾਲਕ ਬਾਬਾ ਗੁਲਦੀਪ ਕੁਲਦੀਪ ਸਿੰਘ ਸੰਧੂ ਤੇ ਪ੍ਰਧਾਨ ਸੁਦੇਸ਼ ਕੁਮਾਰ ਸਿੱਧੂ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਜਿੰਨੇ ਸਮਾਜ ਦੇ ਵਿੱਚ ਦੱਬੇ ਕੁਚਲੇ ਸਮਾਜ ਦੇ ਵਿੱਚ ਪੈਦਾ ਹੋਏ ਆ ਲੋਕ, ਉਹਨਾਂ ਸਾਰਿਆਂ ਦੀ ਰਾਖੀ ਉਹਨਾਂ ਨੇ ਕੀਤੀ ਆ। ਇੱਕ ਮਿੰਟ ਵਾਸਤੇ ਮੈਂ ਗੱਲ ਕਰਾਂਗਾ। ਪਰ ਅਸੀਂ ਕੀ ਕਰਨ ਲੱਗ ਪਏ? ਅਸੀਂ ਲ- ਸੰਘਰਸ਼ ਕਰਦੇ ਆ। ਕਾਹਦਾ ਕਰਦੇ ਆ? ਜੂਝਦੇ ਆ ਗਲੇ ਗਲੀ ਮਹੱਲੇ ਦੀਆਂ ਲੜਾਈਆਂ, ਘਰ ਦੀਆਂ ਲੜਾਈਆਂ, ਫਿਰਕਿਆਂ ਦੀਆਂ ਲੜਾਈਆਂ, ਇਹਦੇ ਵਿੱਚ ਉਲਝ ਗਏ। ਸਾਨੂੰ ਬਹੁਤ ਵੱਡੀ ਲੜਾਈ ਜੋ ਕਿ ਇਸ ਸਿਸਟਮ ਦੇ ਖਿਲਾਫ ਲੜਨੀ ਚਾਹੀਦੀ ਸੀ ਕਿ ਜੋ ਸਾਨੂੰ ਬਰਾਬਰਤਾ ਦਾ ਅਧਿਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਲੈ ਕੇ ਦਿੱਤਾ, ਜਿਹਦੇ ਖਿਲਾਫ ਅਸੀਂ ਲੜਨਾ ਸੀ, ਉਹਦੇ ਵਾਸਤੇ ਅਸੀਂ ਸੁਚੇਤ ਨਹੀਂ ਹੋਏ, ਉਹਦੇ ਵਾਸਤੇ ਇਕੱਤਰ ਨਹੀਂ ਹੋਏ। ਅਸੀਂ ਛੋਟੀਆਂ-ਮੋਟੀਆਂ ਲੜਾਈਆਂ ਦੇ ਵਿੱਚ, ਆਂਢੀਆਂ ਗਵਾਂਢੀਆਂ ਨਾਲ ਜਾਂ ਹੋਰ ਆਸੇ-ਪਾਸੇ ਲੜਾਈਆਂ ਦੇ ਵਿੱਚ ਉਲਝ ਕੇ ਰਹਿ ਗਏ। ਸੋ ਅੱਜ ਸਮੇਂ ਦੀ ਲੋੜ ਹੈ, ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ, ਉਜਵਲ ਭਵਿੱਖ ਚਾਹੁੰਦੇ ਹੋ, ਤੇ ਤੁਹਾਨੂੰ ਇਹ ਤਹੱਈਆ ਕਰਨਾ ਪਏਗਾ ਕਿ ਤੁਹਾਨੂੰ ਇੱਕ ਅ, ਅ, ਇਕੱਠੇ ਹੋ ਕੇ ਬਾਬਾ ਸਾਹਿਬ ਨੂੰ ਜੋ ਸਾਨੂੰ ਵੱਡੇ ਪੱਧਰ ਤੇ ਅਧਿਕਾਰ ਲੈ ਕੇ ਦਿੱਤੇ ਆ, ਉਹਨਾਂ ਨੂੰ ਜਿਹੜਾ ਬਚਾ ਕੇ ਰੱਖਣਾ ਹੋਏਗਾ, ਉਹਨਾਂ ਨੂੰ ਬਚਾ।
ਬਾਬਾ ਸਾਹਿਬ ਅੱਜ ਬਹੁਤ ਆਪਣੇ ਆਪ ਨੂੰ ਕੋਸਦੇ ਹੋਣਗੇ। ਤੋ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਸੋ ਲੋੜ ਮਾਸਟਰ ਹੋਣਾਂ ਨੇ ਤੁਹਾਨੂੰ ਪੂਰੇ ਵਿਸਥਾਰ ਨਾਲ ਦੱਸਿਆ ਵੀ ਅਸੀਂ ਕਿਸ ਦਲਦਲ ਦੇ ਵਿੱਚ ਫਸੇ ਹਾਂ। ਸਾਨੂੰ ਉਸ ਦਲਦਲ ਦੇ ਵਿੱਚੋਂ ਨਿਕਲਣ ਦੀ ਲੋੜ ਹੈ। ਸਾਨੂੰ ਐਜੂਕੇਟਡ ਹੋਣਾ ਚਾਹੀਦਾ। ਅੱਜ ਰੋਜ਼ ਤੁਸੀਂ ਭਗਵਾਨ ਵਾਲਮੀਕ ਮੰਦਿਰ ਵਿੱਚ ਆਣ ਕੇ ਨਤਮਸਤਕ ਹੁੰਦੇ ਆ, ਪਰ ਉਹਨਾਂ ਦੇ ਹੱਥ ਵਿੱਚ ਕਲਮ ਨਹੀਂ ਦੇਖਦੇ।
ਬਾਬਾ ਸਾਹਿਬ ਦੀ ਜੋ ਸੋਚ ਆ, ਉਹਨੂੰ ਨਹੀਂ ਆਪਾਂ ਅਪਣਾਉਂਦੇ। ਤੋ ਲੋੜ ਹੈ ਇਹਨਾਂ ਚੀਜ਼ਾਂ ਦੀ। ਕਿਸੇ ਸ਼ਾਇਰ ਨੇ ਲਿਖਿਆ, ਆਲਮ ਨੇ, ਕਿ ਉਹ ਮੁੱਗੜ ਬੈਠਿਆ ਮਾਰੀ ਬੈਠਾ ਹੈ, ਉੱਠ ਦਲਿਤ ਭਰਾਵਾ ਚੱਜ ਕਰ ਲਾ, ਕੰਮ ਤੈਨੂੰ ਕਰਨਾ ਪੈਣਾ ਆ, ਭਾਵੇਂ ਅੱਜ ਕਰ ਲਾ ਭਾਵੇਂ ਕੱਲ੍ਹ ਕਰ ਲਾ। ਤੋ ਮੇਰੀ ਅਪੀਲ ਹੈ ਨੌਜਵਾਨ ਸਾਥੀਆਂ ਨੂੰ ਵੀ ਭਾਵੇਂ ਅੱਜ ਕਰੋ ਭਾਵੇਂ ਕੱਲ੍ਹ ਕਰੋ, ਇਹ ਮੁੱਗੜ ਮਾਰ ਕੇ ਬੈਠ ਕੇ ਰਜਾਈਆਂ ਵਿੱਚ ਵੜ ਕੇ ਬਾਰਾਂ ਬਾਰਾਂ ਵਜੇ ਤੱਕ ਸੌਂ ਕੇ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਇਆ ਨਹੀਂ ਜਾਣਾ। ਤੋ ਸਾਡੀ ਸਾਰੇ ਹੀ ਤਿਉਹਾਰਾਂ ਤੋਂ ਪਵਿੱਤਰ ਤਿਉਹਾਰ ਸਾਡੇ ਵਾਸਤੇ ਇਹ ਹੈ।